ਗੰਗੂ ਅਪਰ ਸਹਾਰੂ ਭਾਰੂ, ਕਰ ਬੰਦਨ ਬੈਠੇ ਦੁਖਿਆਰੂ।
ਕਹਿੰਦੇ ਉਸ ਵੇਲੇ ਫਿਰ ਜਦੋਂ ਇਹਨਾਂ ਗੁਰਸਿੱਖਾਂ ਨੇ ਮਹਾਨ ਦਾਤ ਲੈਣਾ ਕਰ ਲਈ ਹੈ ਤੇ ਇਹਨਾਂ ਤੋਂ ਮਗਰੋਂ ਇਸੇ ਤਰ੍ਹਾਂ ਫਿਰ ਜਿਹੜੇ ਮਹਾਨ ਸਿੱਖ ਨੇ ਤੇ ਉਹ ਸਤਿਗੁਰੂ ਪਾਤਸ਼ਾਹ ਦੀ ਗੋਦ ਦੇ ਵਿੱਚ ਆਉਂਦੇ ਨੇ। ਗੰਗੂ ਅਪਰ ਸੁਹਾਰੂ ਭਾਰੂ ਕਰ ਬੰਧਨ ਬੈਠੇ ਦੁਖਿਆਰੂ। ਭਾਵ ਜੇ ਦੁੱਖਾਂ ਦੇ ਵਿੱਚ ਨੇ ਤੇ ਪਰ ਦੁੱਖਾਂ ਦੇ ਵਿੱਚ ਆ ਕੇ ਅੱਜ ਬੰਦਨਾ ਕੀਤੀ ਹੈ ਤੇ ਬੰਦਨਾ ਕਰਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ਾਂ ਪਏ ਕਰਦੇ ਨੇ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਖੁਸ਼ੀਆਂ ਪਏ ਵੰਡਦੇ ਨੇ। ਤੇ ਉਦੋਂ ਫਿਰ ਜਿਹੜਾ ਵੀ ਗੋਦ ਦੇ ਵਿੱਚ ਆਉਣਾ ਕਰਦਾ ਤੇ ਹਮੇਸ਼ਾ ਵਾਸਤੇ ਉਹਨੂੰ ਇੱਕ ਗਿਆਨ ਦੀ ਦਾਤ ਦਿੰਦੇ ਪਾਏ ਨੇ।
ਤਿਨ ਕੋ ਪੀ ਉਪਦੇਸਨ ਕੀਨ, ਬੰਡ ਖਾਹੋ ਤਰ ਪਾਉ ਪਰਵੀਨ।
ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜਦੋਂ ਇਹ ਕਿਹਾ ਵੀ ਆ ਗਏ ਸਤਿਗੁਰੂ ਪਾਤਸ਼ਾਹ, ਭਾਈ ਗੁਰਦਾਸ ਜੀ ਕਹਿੰਦੇ ਆ, ਸੁਹਾਰੂ ਗੰਗੂ ਭੱਲੇ ਭਾਗੂ ਭਗਤ ਭਗਤ ਹੈ ਪਿਆਰੀ। ਕਹਿਣ ਲੱਗੇ ਵੇਖ ਸਾਰਿਆਂ ਦੇ ਨਾਲੋਂ ਪਿਆਰਾ ਕੀ ਹੈ, ਸਾਰਿਆਂ ਦੇ ਨਾਲੋਂ ਗੁਣ ਕਿਹਦੇ ਵਿੱਚ ਨੇ? ਕਹਿੰਦੇ ਸਾਰਿਆਂ ਦੇ ਨਾਲੋਂ ਗੁਣ ਹੈਗੇ ਆ ਭਗਤੀ ਦੇ ਵਿੱਚ, ਭਗਤ ਹੈ ਪਿਆਰੀ। ਪਰ ਸਾਰੇ ਦੇ ਸਾਰੇ ਬਣ ਕੇ ਕੌਣ ਆਏ ਨੇ? ਕਹਿਣ ਲੱਗੇ ਭਗਤ ਬਣ ਕੇ ਆਏ ਨੇ। ਤੇ ਜਦੋਂ ਅੱਜ ਉਪਦੇਸ਼ ਦਿੰਦੇ ਗੁਰੂ ਅਮਰਦਾਸ ਮਹਾਰਾਜ ਇਹਨਾਂ ਨੂੰ, ਤਾਂ ਉਸ ਵੇਲੇ ਇੱਕੋ ਗੱਲ ਕਹਿੰਦੇ ਆ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਚਨ ਹੈ, ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੈ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕਣਾ ਕਰੋ। ਤੇ ਅੱਜ ਗੁਰੂ ਅਮਰਦਾਸ ਮਹਾਰਾਜ ਕੀ ਕਹਿੰਦੇ ਆ? ਵੰਡ ਖਾਹੋ ਤਰ ਭਾਉ ਪ੍ਰਵੀਨ। ਕਹਿੰਦੇ ਭਾਈ ਜੇ ਆਏ ਹੋ ਨਾ ਤਾਂ ਫਿਰ ਆਹ ਉਪਦੇਸ਼ ਹੈਗਾ, ਆਪਣੇ ਜੀਵਨ ਦੇ ਵਿੱਚ ਕੰਮ ਕੀ ਕਰਨਾ ਹੈ? ਕਹਿੰਦੇ ਸਾਰਿਆਂ ਨੇ ਕਿਰਤ ਕਰਦਿਆਂ ਹੋਇਆਂ ਨਾ ਤੇ ਫਿਰ ਇੰਨਾ ਕੁ ਪਿਆਰ ਦੇ ਵਿੱਚ ਰਹਿੰਦਿਆਂ ਹੋਇਆਂ ਤੇ ਸਾਰਿਆਂ ਨੇ ਇੱਕ ਥਾਂ ਬੈਠ ਕੇ ਵੰਡ ਕੇ ਛਕਣਾ ਹੈ।
ਮਧੁਰ ਗਿਰਾ ਸਭ ਸੰਗ ਉਚਾਰੋ, ਕਹਿਨ ਕਠੋਰ ਨਹੀਂ ਰਿਸ ਤਾਰ ਹੋ।
ਤੇ ਜੀਵਨ ਦੇ ਵਿੱਚ ਉੱਚਾ ਨਹੀਂ ਬੋਲਣਾ, ਕੀ ਰੱਖਣਾ? ਕਹਿੰਦੇ ਮਦਰ, ਮਦਰ ਗਿਰਾ। ਮਦਰ ਦਾ ਮਕਸਦ ਹੁੰਦਾ ਭਾਵ ਨੀਵਾਂ ਬੋਲਣਾ ਤੇ ਪਿਆਰ ਦੇ ਵਿੱਚ ਬੋਲਣਾ, ਉਹਨੂੰ ਕਹਿੰਦੇ ਆ ਮਦਰ। ਮਦਰ ਦਾ ਮਕਸਦ ਹੁੰਦਾ ਮਿੱਠਾ, ਵੀ ਜਦੋਂ ਵੀ ਤੁਸੀਂ ਬੋਲਣਾ ਹੈ ਨਾ ਆਪਣੇ ਮੁਖ ਦੇ ਵਿੱਚੋਂ, ਜਦੋਂ ਕਿਸੇ ਨਾਲ ਵਿਚਾਰ ਕਰਨੀ ਹੈ, ਜਦੋਂ ਕਿਸੇ ਨਾਲ ਗੱਲ ਕਰਨੀ ਹੈ, ਤਾਂ ਉਦੋਂ ਆਪਣੇ ਮੁਖ ਦੇ ਵਿੱਚੋਂ ਕੋਈ ਐਸਾ ਸ਼ਬਦ ਨਹੀਂ ਬੋਲਣਾ ਕਿਹੜਾ ਕਹਿਣ ਕਠੋਰ ਨਹੀਂ ਰਿਸ ਧਾਰੂ। ਕਹਿੰਦੇ ਪਿਆਰ ਦੇ ਨਾਲ ਗੱਲ ਕਰਨੀ ਆ, ਉਸ ਵੇਲੇ ਕਠੋਰ ਬਚਨ ਬੋਲੇ ਹੋਏ ਗੁੱਸੇ ਦੇ ਨਾਲ ਫਿਰ ਗੁੱਸਾ ਆਉਣਾ ਕਰਦਾ ਜਦੋਂ ਕਠੋਰ ਬਚਨ ਬੋਲੇਗਾ। ਕਿਸੇ ਨੂੰ ਆਪਾਂ ਅੱਗੋਂ ਚਾਹੇ ਬੇਸ਼ੱਕ ਆਪਣੇ ਨਾਲ ਗੁੱਸੇ ਹੋਵੇ ਬੰਦਾ ਤੇ ਉਹਨੂੰ ਪਿਆਰ ਦੇ ਨਾਲ ਬੁਲਾਉਣਾ ਕਰ ਲਈਏ ਤਾਂ ਉਹਦਾ ਗੁੱਸਾ ਢੈਲਾ ਹੋਣਾ ਕਰ ਜਾਂਦਾ ਹੈ। ਜੇ ਮਿੱਤਰ ਵੀ ਕਿਉਂ ਨਾ ਆਉਂਦਾ ਹੋਵੇ ਤੇ ਉਹਨੂੰ ਆਪਾਂ ਕਠੋਰ ਸ਼ਬਦ ਬੋਲਣਾ ਕਰ ਦਈਏ ਤਾਂ ਉਹ ਸਾਹਮਣੇ ਆਉਂਦਾ ਆਉਂਦਾ ਇੱਕੋ ਵਾਰੀ ਗੁੱਸੇ ਹੋਣਾ ਕਰ ਜਾਂਦਾ, ਕਹਿੰਦਾ ਚੰਗਾ ਮਿੱਤਰ ਹੈ ਤੂੰ ਮੇਰੇ ਲਈ ਚੰਗੇ ਸ਼ਬਦ ਵਰਤਦਾ ਪਿਆ।
ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਜੇ ਤੁਸੀਂ ਇਹ ਸੁੱਖ ਚਾਹੁੰਦੇ ਹੋ ਤੇ ਕਦਾ ਵਾਸਤੇ ਵੀ ਆਪਣੇ ਮੁਖ ਦੇ ਵਿੱਚੋਂ ਜਿਹੜੇ ਕਠੋਰ ਬਚਨ ਨੇ ਨਾ, ਤੇ ਉਹ ਕਠੋਰ ਬਚਨ ਨਹੀਂ ਬੋਲਣੇ, ਤੇ ਪਿਆਰ ਦੇ ਵਿੱਚ ਹਰ ਇੱਕ ਦੇ ਨਾਲ ਤੇ ਸਤਿਕਾਰ ਦੇ ਨਾਲ ਬਚਨ ਪਏ ਕਰਨੇ ਨੇ।
ਗੁਰ ਸਿੱਖਨ ਕੋ ਪ੍ਰਥਮ ਅਚਾਵਹੁ, ਸੇਸ ਰਹੈ ਭੋਜਨ ਤੁਮ ਖਾਵਹੁ।
ਕਹਿੰਦੇ ਫਿਰ ਇਸ ਕਰਕੇ ਜੀਵਨ ਦੇ ਵਿੱਚ ਆਪਣੇ ਘਰ ਦੇ ਅੰਦਰ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਪਏ ਕਰਦੇ ਹੋ ਨਾ, ਤੇ ਉਹਦੇ ਵਿੱਚ ਇੰਨਾ ਕੁ ਧਿਆਨ ਰੱਖਿਓ, ਵੰਡ ਕੇ ਛਕਣ ਦਾ ਮਕਸਦ ਹੁੰਦਾ ਜਿਹੜਾ ਲੋੜਵੰਦ ਹੈ ਨਾ, ਤੇ ਉਹਨੂੰ ਫਿਰ ਪ੍ਰਸ਼ਾਦਾ ਪਾਣੀ ਛਕਾਉਣਾ ਕਰ ਦਿਓ। ਐਸੇ ਕੋਈ ਘਰ ਦੇ ਵਿੱਚ ਆਏ ਅਤਿਥੀ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਓ, ਤੇ ਉਹਨਾਂ ਤੋਂ ਬਾਅਦ ਫਿਰ ਤਿਆਰ ਕੀਤਾ ਹੋਇਆ ਬਚਿਆ ਹੋਇਆ ਪ੍ਰਸ਼ਾਦਾ ਤੇ ਆਪ ਛਕਣਾ ਕਰ ਲਓ। ਸ਼ੇਸ਼ ਰਹੈ ਭੋਜਨ ਤੁਮ ਖਾਵਹੁ, ਤੇ ਉਸ ਤੋਂ ਬਾਅਦ ਉਹਨਾਂ ਦੀ ਸੇਵਾ ਕਰਨ ਤੋਂ ਬਾਅਦ ਤੇ ਆਪ ਸਾਰੇ ਦੇ ਜਾਣੇ ਬੈਠ ਕੇ ਪ੍ਰਸ਼ਾਦਾ ਛਕ ਲਵੋ।
ਮਹਾ ਪਵਿੱਤਰ ਹੋਤ ਹੈ ਸੋਈ, ਸਿੱਖਿਅਨ ਪੀਛੇ ਅਤਿ ਅਤ ਸੋਈ।
ਕਹਿੰਦੇ ਫਿਰ ਹਮੇਸ਼ਾ ਵਾਸਤੇ ਪ੍ਰਾਪਤੀ ਕੀ ਹੋਣਾ ਕਰਦੀ ਹੈ? ਮਹਾ ਪਵਿੱਤਰ ਹੋਤ ਹੈ ਸੋਏ। ਕਹਿੰਦੇ ਫਿਰ ਆ ਮਨੁੱਖਾ ਜਿਹੜਾ ਜੀਵਨ ਹੈ ਨਾ, ਜਦੋਂ ਇਹ ਗੁਣ ਤੁਹਾਡੇ ਕੋਲੇ ਆ ਗਏ, ਮਿੱਠਾ ਬੋਲਣ ਦਾ ਗੁਣ ਆਉਣਾ ਕਰ ਗਿਆ ਤੇ ਵੰਡ ਕੇ ਛਕਣ ਦਾ ਗੁਣ ਆਉਣਾ ਕਰ ਗਿਆ, ਤਾਂ ਉਸ ਵੇਲੇ ਫਿਰ ਕੀ ਹੋਵੇਗਾ? ਆ ਜਿਹੜਾ ਸਰੀਰ ਹੈ ਤੁਹਾਡਾ ਇਹ ਮਹਾ ਪਵਿੱਤਰ ਹੋਣਾ ਕਰ ਜਾਵੇਗਾ। ਮਹਾ ਪਵਿੱਤਰ, ਮਹਾ ਪਵਿੱਤਰ ਦਾ ਮਕਸਦ ਹੈਗਾ ਪੁਨੀਤ। ਸਤਿਗੁਰੂ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈਗਾ ਪਵਿੱਤਰ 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 ਪੁਨੀਤ। ਤਿੰਨ ਪਵਿੱਤਰਾਂ ਤੋਂ ਬਾਅਦ ਕਹਿਣ ਲੱਗੇ ਪੁਨੀਤ ਹੈ, ਕਹਤੇ ਪਵਿੱਤ ਸੁਣਤੇ ਪੁਨੀਤ। ਪਰ ਜਦੋਂ ਆਪਾਂ ਜੀਵਨ ਦੇ ਅੰਦਰ ਵੇਖਣਾ ਕਰਦੇ ਹਾਂ ਤੇ ਅਸੀਂ ਬੋਲਦੇ ਪਏ ਹਾਂ, ਪੜ੍ਹਦੇ ਪਏ ਹਾਂ, ਵਿਚਾਰ ਦਿੰਦੇ ਪਏ ਹਾਂ, ਤੇ ਮੇਰੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਪਵਿੱਤਰ ਦਾ ਦਰਜਾ ਦਿੱਤਾ ਹੈ। ਤੇ ਪਰ ਜਿਹੜੇ ਤੁਸੀਂ ਸਾਹਮਣੇ ਬਹਿ ਕੇ ਸੁਣਨਾ ਕਰਦੇ ਹੋ ਤੇ ਸਾਡੇ ਨਾਲੋਂ ਦੋ ਦਰਜੇ ਵੱਧ ਤੁਹਾਨੂੰ ਦਿੱਤੇ ਹੋਏ ਨੇ, ਤੁਹਾਨੂੰ ਪੁਨੀਤ ਦਾ ਦਰਜਾ ਦਿੱਤਾ ਹੋਇਆ। ਕਹਤੇ ਪਵਿੱਤਰ ਸੁਣਤੇ ਪੁਨੀਤ, ਗੁਰੂ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ। ਸੁਣਨ ਵਾਲਿਆਂ ਨੂੰ ਪੁਨੀਤ ਸ਼ਬਦ ਵਰਤਿਆ, ਜਿਹਨੂੰ ਭਾਵ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਮਹਾਪਵਿੱਤਰ। ਮਹਾਪਵਿੱਤਰ ਦਾ ਮਕਸਦ ਹੈਗਾ ਪੁਨੀਤ, ਤੇ ਭਾਵ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਪੁਨੀਤ ਦਾ ਦਰਜਾ ਦੇਣਾ ਕਰ ਦਿੱਤਾ। ਤੇ ਅੱਜ ਇੱਕੋ ਗੱਲ ਕਹੀ ਗੁਰੂ ਅਮਰਦਾਸ ਮਹਾਰਾਜ ਨੇ, ਕਹਿੰਦੇ ਭਾਈ ਫਿਰ ਜਦੋਂ ਇਸ ਪਾਸੇ ਆਉਣਾ ਕਰ ਗਏ ਨਾ, ਤੇ ਸਦਾ ਵਾਸਤੇ ਮਹਾ ਪਵਿੱਤਰ ਹੋਣਾ ਕਰ ਜਾਵੋਗੇ। ਸਿੱਖਨ ਪਿਛੇ ਅਰਚੀ ਅਤ ਜੋਏ। ਕਹਿੰਦੇ ਬਸ ਫਿਰ ਇਹ ਹੈਗਾ ਵੀ ਉਹਨਾਂ ਸਿੱਖਾਂ ਤੋਂ ਬਾਅਦ ਤੇ ਫਿਰ ਆਪ ਭੋਜਨ ਛਕਦਾ ਜਿਹੜਾ ਹੈ।
ਸਿਮਰੇ ਵਾਹਿਗੁਰੂ ਸਤਨਾਮੋ, ਲਿਵ ਲਾਗੇ ਪਦ ਦੇ ਅਬਰਾਮੋ।
ਕਹਿੰਦੇ ਬਸ ਜਦੋਂ ਤੁਸੀਂ ਵੰਡ ਕੇ ਛਕਣਾ ਸ਼ੁਰੂ ਕਰ ਦਿੱਤਾ ਤੇ ਮਿੱਠੇ ਬਚਨ ਬੋਲਣੇ ਸ਼ੁਰੂ ਕਰ ਦਿੱਤੇ, ਤਾਂ ਫਿਰ ਤੁਹਾਡੇ ਜੀਵਨ ਦੇ ਵਿੱਚ ਆਵੇਗਾ ਕੀ? ਉਸ ਤੋਂ ਬਾਅਦ ਕੀ ਆਵੇਗਾ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਸ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਆਵੇਗਾ ਸਿਮਰੋ ਵਾਹਿਗੁਰੂ ਸਤਨਾਮੂ। ਐਟੋਮੈਟਿਕ ਆਪ ਦੇ ਆਪ ਤੁਹਾਡੇ ਮੁਖ ਦੇ ਵਿੱਚੋਂ ਸ਼ਬਦ ਨਿਕਲਣਗੇ ਹਮੇਸ਼ਾ ਵਾਸਤੇ। ਕਹਿੰਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਵੇਖ ਤੇ ਐ ਗੋਪੀ, ਐ ਰਾਮੂ, ਐ ਮਹਿਤਾ, ਐ ਮੋਹਣ, ਤੇ ਜਦੋਂ ਤੁਹਾਡਾ ਜੀਵਨ ਇੱਥੇ ਆਉਣਾ ਕਰ ਗਿਆ ਤੇ ਜਦੋਂ ਤੁਸੀਂ ਇਸ ਜੀਵਨ ਦੀ ਪਾਲਣਾ ਪੋਸ਼ਣਾ ਇੱਥੇ ਲੈ ਕੇ ਆਉਣਾ ਕਰ ਗਏ ਨਾ, ਕਹਿੰਦੇ ਬਸ ਫਿਰ ਇਹ ਗੁਣ ਅਪਣਾਉਣ ਤੋਂ ਬਾਅਦ ਤੇ ਤੁਹਾਡੇ ਮੁਖ ਦੇ ਵਿੱਚੋਂ ਐਟੋਮੈਟਿਕ ਜਿਹੜਾ ਫਲ ਲੱਗਦਾ ਪਿਆ ਤੇ ਅੱਜ ਆਹ ਫਲ ਲੱਗੇਗਾ, ਤੁਹਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਣਾ ਕਰੇਗਾ।
ਫਿਰ ਤੁਸੀਂ ਉਸ ਵੇਲੇ ਸਤਨਾਮ ਵਾਹਿਗੁਰੂ ਦਾ ਜਾਪ ਜਪਦਿਆਂ ਹੋਇਆਂ ਲਿਵ ਲਾਗੇ ਪਦ ਦੇ ਅਬਰਾਮੂ। ਕਹਿੰਦੇ ਜਿਹੜਾ ਪਰਮ ਪਦਗੀ ਦੀ ਤੁਸੀਂ ਮੰਗ ਕੀਤੀ ਹੈ ਨਾ, ਜਿਹੜਾ ਤੁਸੀਂ ਉਧਾਰ ਦੀ ਗੱਲ ਕੀਤੀ ਹੈ, ਉਪਦੇਸ਼ੋ ਜਿਮ ਹੋਇ ਉਧਾਰਾ, ਜਿਹੜੇ ਤੁਸੀਂ ਉਧਾਰ ਦੀ ਗੱਲ ਕੀਤੀ ਹੈ ਮਹਾਰਾਜ ਸੰਸਾਰ ਸਮੁੰਦਰ ਤੋਂ ਤਾਰਨਾ ਕਰ ਦਿਓ, ਤਾਂ ਫਿਰ ਐਟੋਮੈਟਿਕ ਤੁਹਾਡੇ ਮੁਖ ਦੇ ਵਿੱਚੋਂ ਸਤਨਾਮ ਵਾਹਿਗੁਰੂ ਸ਼ਬਦ ਨਿਕਲਿਆ ਤੇ ਉਸ ਮੇਰੇ ਮਾਲਕ ਦੇ ਭਾਵ ਲੜ ਲੱਗਣਾ ਕਰ ਜਾਵੋਗੇ।
ਮੜੀ ਟੋਬੜੀ ਮਠ ਅਰ ਗੌਰ, ਇਨਹੁ ਨ ਸੇਵ ਸਭ ਦੇਹੁ ਸ਼ੋਰ।
ਤੇ ਬਸ ਇੱਕ ਜੀਵਨ ਦੇ ਵਿੱਚ ਆਹ ਚੀਜ਼ ਯਾਦ ਰੱਖ ਲਿਓ। ਕਹਿਣ ਲੱਗੇ ਕਿਹੜੀ ਚੀਜ਼? ਤੇ ਜਦੋਂ ਅੱਜ ਵੀ ਆਪਾਂ ਨੂੰ ਅੰਮ੍ਰਿਤ ਛਕਾਉਂਦੇ ਪਏ ਨੇ ਤਾਂ ਉਸ ਵੇਲੇ ਅੰਮ੍ਰਿਤ ਛਕਾ ਕੇ ਉਪਦੇਸ਼ ਦਿੰਦੇ ਆ, ਉਦੋਂ ਬਾਅਦ ਕਹਿੰਦੇ ਆ ਭਾਈ ਆਹ ਕੰਮ ਕਰਨਾ ਤੇ ਆਹ ਨਹੀਂ ਕਰਨਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਦੋਂ ਤੁਹਾਡੇ ਮੁਖ ਦੇ ਵਿੱਚੋਂ ਸਿਮਰਨ ਆਰੰਭ ਹੋਣਾ ਕਰ ਗਿਆ ਤੇ ਉਸ ਤੋਂ ਬਾਅਦ ਬਸ ਇੱਕ ਸ਼ਬਦ ਤੋਂ ਬਿਨਾਂ, ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਬਿਨਾਂ ਕਿਤੇ ਹੋਰ ਨਹੀਂ ਜਾਣਾ। ਕੀ ਕਹਿੰਦੇ ਆ? ਮੜੀ ਟੋਬੜੀ ਮਠ ਅਰ ਗੌਰ, ਇਨਹੁ ਨਾ ਸੇਵਹੁ ਸਭ ਦੇਹੁ ਸ਼ੋਰ। ਕਹਿੰਦੇ ਕਦੇ ਵਾਸਤੇ ਵੀ ਜੀਵਨ ਦੇ ਵਿੱਚ ਕੀ ਹੈ, ਕੰਮ ਕੀ ਹੈ? ਕਹਿੰਦੇ ਕਿਸੇ ਵਾਸਤੇ ਵੀ ਅੱਜ ਤੋਂ ਬਾਅਦ ਆਹ ਕੰਮ ਨਹੀਂ ਕਰਨਾ। ਮਹਾਰਾਜ ਕਿਹੜਾ ਕੰਮ ਨਹੀਂ ਕਰਨਾ? ਕਹਿੰਦੇ ਇਸ ਕਰਕੇ ਕੰਮ ਨਹੀਂ ਕਰਨਾ ਹੈਗਾ, ਮੜੀ ਨਹੀਂ ਪੂਜਣੀ, ਪਿੱਤਰਾਂ ਦੇ ਪੂਜਣ ਨਹੀਂ ਜਾਣਾ, ਕਿਸੇ ਤਾਲ ਤੇ ਜਾ ਕੇ ਮਿੱਟੀ ਨਹੀਂ ਕੱਢਣੀ, ਕਿਸੇ ਮੱਠ ਤੇ ਜਾ ਕੇ, ਕਿਸੇ ਕਬਰ ਤੇ ਜਾ ਕੇ ਕਹਿਣ ਲੱਗੇ ਚਾਦਰ ਨਹੀਂ ਪਾਉਣੀ। ਤੇ ਉਸ ਤੋਂ ਬਾਅਦ ਜਦੋਂ ਕਹਿਣ ਲੱਗੇ ਇਸ ਗੋਰਾਂ ਦੇ ਉੱਪਰ ਜਾਣਾ ਕਰੇਗਾ ਤੇ ਆ ਤੇਰਾ ਜਪਿਆ ਹੋਇਆ ਨਾਮ ਕਿਸੇ ਲੇਖੇ ਦੇ ਵਿੱਚ ਨਹੀਂ ਆਉਣੇਗਾ। ਕਰਨਾ ਕੀ ਹੈ? ਤੇ ਕਰਨਾ ਇੱਕੋ ਕੰਮ ਹੈਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਬਾਣੀ ਅੰਦਰ ਸਮਝਾਉਂਦੇ ਪਏ ਆ, ਕਹਿੰਦੇ ਜਾਗਤ ਜੋਤ ਜਪੈ ਨਿਸਵਾਸਰ। ਜਾਗਤ ਜੋਤ ਕੀ ਹੈ? ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ, ਹਾਜ਼ਰਾ ਹਜੂਰ ਜਹਾਰਾ ਜ਼ਹੂਰ। ਹਰ ਰੋਜ਼ ਆਪਾਂ ਸਰਵਣ ਕਰਦੇ ਹਾਂ ਨਾ ਵੀ ਹਾਜ਼ਰਾ ਹਜੂਰ ਜਹਰਾ ਜ਼ਹੂਰ ਕਲਯੁਗ ਕੀ ਓਟ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਭਾਵ ਇਹਨੂੰ ਕਹਿੰਦੇ ਆ ਜਾਗਦੀ ਜੋਤ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਜਾਗਤ ਜੋਤ ਜਪੈ ਨਿਸਵਾਸਰ, ਭਾਵ ਦਿਨ ਤੇ ਰਾਤ ਹਮੇਸ਼ਾ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਦੇ ਲੜ ਲੱਗਣਾ। ਏਕ ਬਿਨਾ ਮਨ ਨੈਕ ਨਾ ਆਨੈ। ਕਹਿੰਦੇ ਇਸ ਇੱਕ ਸ਼ਬਦ ਤੋਂ ਬਿਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾ ਜਿਹੜਾ ਸਿਰ ਹੈ ਨਾ, ਉਹ ਕਿਤੇ ਹੋਰ ਨਹੀਂ ਝੁਕਣਾ ਚਾਹੀਦਾ, ਹੋਰ ਨਹੀਂ ਜਾ ਕੇ ਟਿਕਣਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾ। ਤੇ ਫਿਰ ਕੀ ਕਹਿੰਦੇ ਆ? ਕਹਿੰਦੇ ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਮਟ ਭੂਲ ਨਾ ਮਾਨੈ। ਕਹਿੰਦੇ ਫਿਰ ਆਹ ਜਿਹੜਾ ਦੂਜਾ ਕੰਮ ਹੈ, ਇਹਨੂੰ ਭੁੱਲ ਕੇ ਵੀ ਆਪਣੇ ਜੀਵਨ ਦੇ ਵਿੱਚ ਨਹੀਂ ਲੈ ਕੇ ਆਉਣਾ। ਤੇ ਆਹ ਜਿਹੜੇ ਗੁਣ ਨੇ, ਇਹਨਾਂ ਗੁਣਾਂ ਦੇ ਨਾਲ ਵੇਖ ਤੁਹਾਡਾ ਜੀਵਨ ਹੈ ਜਿਹੜਾ ਅੱਜ ਪਰਮ ਪਦਵੀ ਨੂੰ ਪਹੁੰਚਣਾ ਕਰ ਜਾਵੇਗਾ, ਕੁਝ ਸਮਾਂ ਲੱਗੇਗਾ।
ਸਮੇਂ ਦਾ ਮਕਸਦ ਹੈਗਾ ਵੀ ਆਹ ਜਿਹੜੇ ਗੁਣ ਨੇ, ਇਹਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲੈ, ਤੇ ਜਿਉਂ-ਜਿਉਂ ਫਿਰ ਜੀਵਨ ਦੇ ਵਿੱਚ ਅਪਣਾਵੇਂਗਾ ਤੇ ਫਿਰ ਜਪਦਾ ਰਵੇਂਗਾ, ਇੱਕ ਦਿਨ ਆਟੋਮੈਟਿਕ ਤੇਰੇ ਮੁਖ ਦੇ ਵਿੱਚੋਂ ਸ਼ਬਦ ਉਚਰਨਾ ਕਰ ਜਾਵੇਗਾ। ਤੇ ਇਸ ਕਰਕੇ ਮੇਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ ਮਹਾਨ ਸਿੱਖ ਤੇ ਉਹਨਾਂ ਨੂੰ ਵੱਖਰੋ ਵੱਖਰੇ ਤੌਰ ਤੇ ਗਿਆਨ ਦੀ ਦਾਤ ਦਿੱਤੀ, ਤੇ ਮੇਰੇ ਪਾਤਸ਼ਾਹ ਦੇ ਚਰਨਾਂ ਤੋਂ ਗਿਆਨ ਦੀ ਦਾਤ ਲੈ ਕੇ ਤੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ। ਆਓ ਸਰਬੱਤ ਸਾਧ ਸੰਗਤ, ਸਮਾਂ ਹੋ ਗਿਆ, ਸਮੇਂ ਦੇ ਮੁਤਾਬਕ ਇੱਥੇ ਸਮਾਪਤੀ। ਬੋਲਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ ਨੇ। ਸਰਬੱਤ ਸੰਗਤ ਔਰ ਸਤਿਗੁਰੂ ਪਾਤਸ਼ਾਹ ਬਖਸ਼ਣ ਯੋਗ ਨੇ, ਬਖਸ਼ ਦੇਣਾ, ਅੱਗੇ ਵਾਸਤੇ ਸਮੱਤ ਬਖਸ਼ਣੀ। ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਗੋਦ ਦੇ ਵਿੱਚ ਬੈਠੇ ਹਾਂ। ਤੇ ਉਦੋਂ ਬਾਅਦ ਧੰਨਵਾਦ ਮੇਰੇ ਗੁਰੂ ਅਮਰਦਾਸ ਮਹਾਰਾਜ ਦਾ, ਜਿਨ੍ਹਾਂ ਦੇ ਨਾਲ ਹਰ ਰੋਜ਼ ਬੈਠ ਕੇ ਆਪਾਂ ਗੱਲਾਂ ਪਏ ਕਰਦੇ ਹਾਂ, ਤੇ ਸਤਿਗੁਰੂ ਪਾਤਸ਼ਾਹ ਆਪਾਂ ਨੂੰ ਸਿੱਖਿਆ ਗਿਆਨ ਦੀ ਦਾਤ ਦੇਣਾ ਕਰਦੇ ਨੇ। ਤੇ ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਕਿਰਪਾ ਸਦਕਾ ਹਰ ਰੋਜ਼ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਤੇ ਆਪੋ ਆਪਣਾ ਜੀਵਨ ਸਫਲ ਬਣਾਉਂਦੇ ਪਏ ਹਾਂ। ਤੇ ਆਓ ਸਾਰੇ ਜਾਣੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।